ਦੇਖੋ, ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਹਾਂ। ਕਹਿੰਦੇ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੋ ਪਰਦਾ, ਜੇ ਮਨਸੂਰਾ ਚੁੱਪ ਕਰ ਰਹਿੰਦਾ ਸੂਲੀ ਕਾਸ ਨੂੰ ਚੜ੍ਹਦਾ। ਪਿਛਲੇ ਲੰਮੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰਕੇ ਸੀ ਕਿ ਸ਼ਾਇਦ ਖਾਮੋਸ਼ੀ ਹੀ ਬਿਹਤਰ ਹੈ, ਪਰ ਹਾਲਾਤ ਐਸੇ ਹੋ ਗਏ, ਦੋਸਤਾਂ ਨੇ ਕਿਹਾ ਕਿ ਕਮ ਸੇ ਕਮ ਇਸ ਮੌਜ਼ੂ 'ਤੇ, ਇਸ ਮਜ਼ਮੂਨ 'ਤੇ, ਇਸ ਟੌਪਿਕ 'ਤੇ ਬੋਲਣਾ ਜ਼ਰੂਰੀ ਹੈ। ਦੇਖੋ, ਇੱਕ ਤੁਸੀਂ ਫਿਜ਼ਾ ਨੂੰ ਨਹੀਂ ਵੰਡ ਸਕਦੇ, ਹਵਾ ਨੂੰ ਨਹੀਂ ਵੰਡ ਸਕਦੇ, ਖੁਸ਼ਬੂ ਨੂੰ ਨਹੀਂ ਵੰਡ ਸਕਦੇ, ਔਰ ਜ਼ਮੀਨ 'ਤੇ ਬਾਰਡਰ ਬਣ ਸਕਦੇ, ਆਕਾਸ਼ ਔਰ ਆਵਾਜ਼, ਪਰਿੰਦੇ, ਇਹਨਾਂ ਨੂੰ ਨਹੀਂ ਵੰਡ ਸਕਦੇ। ਇਸ ਕਰਕੇ ਦਲਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ, ਬਲਕਿ ਇੱਕ ਖਾਸ ਪਿੰਡ ਚੋਂ ਮੈਂ ਕਹਾਂਗਾ, ਦੋਸਾਂਝਾਂ 'ਚ ਪੈਦਾ ਹੋਏ, ਪਿੰਡਾਂ ਥਾਵਾਂ 'ਤੇ ਪੈਦਾ ਹੋ ਕੇ ਔਰ ਇੰਨਾ ਨਾਮ। ਜਦੋਂ ਮੈਂ ਏਟੀ ਥਰੀ 'ਚ ਗਿਆ ਪਹਿਲੀ ਵਾਰੀ ਕੈਨੇਡਾ, ਉਦੋਂ ਮਾਈਕਲ ਜੈਕਸਨ ਸਾਹਿਬ ਦਾ ਬੜਾ ਨਾਮ ਸੀ। ਫਿਰ ਹੋਰ ਆਉਂਦੇ ਗਏ, ਮੈਡੋਨਾ ਵਗੈਰਾ, ਵਟਐਵਰ, ਸੋ ਮੈਨੀ ਆਰਟਿਸਟ, ਪਰ ਮਾਈਕਲ ਜੈਕਸਨ ਕਮਾਲ ਸੀ। ਪੰਜਾਬੀ ਫੀਲਡ ਵਿੱਚ ਅਗਰ ਪਪੂਲੈਰਿਟੀ ਨੂੰ ਇੱਕ ਮੀਟਰ, ਇੱਕ ਕਸੌਟੀ, ਇੱਕ ਪਰਖ ਮੰਨੀ ਜਾਵੇ ਕਿ ਜਾਂ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ, ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਵੱਈਆਂ 'ਚ, ਪੰਜਾਬੀ ਆਰਟਿਸਟਾਂ 'ਚ ਇੰਨੀਆਂ ਮੰਜ਼ਲਾਂ ਕਿਸੇ ਨੇ ਸਰ ਨਹੀਂ ਕੀਤੀਆਂ। ਜਿੱਥੇ ਦਲਜੀਤ ਜੀ ਪਹੁੰਚ ਗਏ ਆ, ਉਹ ਇੱਕ ਪਿੰਡ ਦੇ ਨਹੀਂ, ਸਾਡੇ ਨਿਰੇ ਪੰਜਾਬ ਦੇ ਨਹੀਂ, ਪੂਰੇ ਭਾਰਤ ਦਾ ਫਖਰ ਬਣ ਗਏ ਆ। ਸੋ ਸਾਰਿਆਂ ਨੂੰ, ਜਿੱਥੇ ਪੰਜਾਬੀਆਂ ਨੂੰ ਮਾਣ ਹੈ, ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ। ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਕ ਹੈ, ਐਕਟਰ ਲੋਕ ਹੈ, ਹੋਰ ਜਿਹੜੇ ਸੰਜੀਦਾ, ਜਿਹੜਾ ਕਹਿੰਦੇ ਨੇ, ਜਿਹੜੇ ਇਹ ਸੋਚਦੇ ਨਾ ਤੇਰੇ ਆਜ਼ਾਦ ਬੰਦੋ ਕੀ ਨਾ ਇਹ ਦੁਨੀਆ ਨਾ ਉਹ ਦੁਨੀਆ, ਯਹਾਂ ਮਰਨੇ ਕੀ ਪਾਬੰਦੀ ਵਹਾਂ ਜੀਨੇ ਕੀ ਪਾਬੰਦੀ, ਜਿਹੜੇ ਲੋਕ ਸੁਹਿਰਦ ਨੇ, ਮਾਰਫਤ ਨੂੰ ਸਮਝਦੇ ਨੇ, ਸੂਫੀਜ਼ਮ ਨੂੰ ਸਮਝਦੇ ਨੇ, ਉਹ ਤਾਂ ਵੈਸੇ ਹੀ ਸਾਰੀ ਉਮਤ ਲਈ ਦੁਆ ਕਰਦੇ ਆ, ਐ ਮੇਰੇ ਮਾਲਕ। ਸਮਝਾਇਆ ਵੀ ਇਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ। ਨੋ ਡਾਊਟ ਬਹੁਤ ਵੱਡਾ ਦੁਖਾਂਤ ਵਾਪਰਿਆ ਪਹਿਲਗਾਮ 'ਚ। ਆਪਾਂ ਸਾਰਿਆਂ ਨੇ ਇੰਨੇ ਹੰਝੂ, ਇੰਨੇ ਗਮਜ਼ਦਾ ਹੋ ਗਏ।
ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ, ਇਹ ਫੇਰ ਵੀ ਸ਼ੁਕਰ ਕੀਤਾ, ਚਲੋ ਦੋ ਕੁ ਦਿਨ ਜੰਗ ਲੱਗੀ ਔਰ ਦੋਨੇ ਹੀ ਕੰਟਰੀਆਂ ਦੇ ਹੈੱਡ ਜਾਂ ਜਿਹੜੇ ਜਿਹੜੇ ਵੀ ਉਹਦੇ ਨਾਲ ਰਿਲੇਟਡ ਆ, ਅਸੀਂ ਮੈਂ ਤਾਂ ਕਹਿੰਦਾ ਸ਼ੁਕਰ ਕਰੋ ਦੋ ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ ਨਾ ਉਹਨਾਂ ਤੋਂ, ਤੇ ਬੇਕਸੂਰ ਮਾਸੂਮ ਲੋਕ ਮਰਨੇ ਸੀ। ਜਦ ਹੁਣ ਜੰਗ ਰੁਕ ਗਈ ਆ, ਚਲੋ ਗਿਲਾ ਸ਼ਿਕਵਾ ਹੋ ਸਕਦਾ, ਵਤਨ ਪ੍ਰਸਤ ਹੋਣਾ ਇਹ ਤਾਂ ਸਾਨੂੰ ਦੀਨ ਨੇ ਵੀ ਸਿਖਾਇਆ, ਮਜ਼ਹਬ ਨੇ, ਧਰਮ ਨੇ, ਕਿਤਾਬਾਂ ਨੇ, ਸਭ ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ, ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗ ਮੰਗਣੀ ਚਾਹੀਦੀ ਹੈ। ਲੇਕਿਨ ਜਿਹੜੀ ਕੱਟੜਤਾ ਫਨੈਟਿਜ਼ਮ ਹੈ, ਹੁਣ ਜੇ ਤੇ ਦਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਤੋਂ ਬਾਅਦ ਜਾਂ ਇਹਨਾਂ ਦਿਨਾਂ 'ਚ ਹੀ, ਤੇ ਫਿਰ ਅਲੱਗ। ਉਹਨੂੰ ਕੀ ਪਤਾ ਸੀ, ਨਾ ਪ੍ਰੋਡਿਊਸਰਸ ਨੂੰ ਪਤਾ, ਨਾ ਦਲਜੀਤ ਜੀ ਨੂੰ ਪਤਾ। ਔਰ ਐਡਾ ਹੰਬਲ ਆਦਮੀ ਉਹ, ਉਹਨੇ ਬੜੇ ਸ਼ੌਕ ਨਾਲ ਉਹ ਕੰਮ ਕੀਤਾ ਹੋਏਗਾ। ਮੈਂ ਉਹਨਾਂ ਨੂੰ ਪੁਰਾਣਾ ਜਾਣਦਾ। ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ 'ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ, ਉਹਦੇ ਵਿੱਚ ਉਹ ਐਂਕਰ ਦੇ ਤੌਰ 'ਤੇ ਆਉਂਦੇ ਹੁੰਦੇ ਸੀ। ਮੈਨੂੰ ਉਦੋਂ ਦਾ ਯਾਦ ਹੈ, ਕੋਈ ਕੰਮ ਕਹਿ ਦਈਏ ਉਹਨਾਂ ਨੇ ਕਦੀ ਨਾ ਨਹੀਂ ਸੀ ਕੀਤੀ, ਐਂਕਰਿੰਗ ਕਰਦੇ ਸੀ, ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ। ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ, ਮੈਂ ਕਿਹਾ ਅੰਗਰੇਜ਼ੀ ਆਉਂਦੀ? ਕਹਿੰਦਾ ਲੈ ਫਲੂਐਂਟਲੀ। ਉਹਦੇ ਵਿੱਚ ਇੱਕ ਜਜ਼ਬਾ ਸੀ, ਇੱਕ ਮੈਨੀਫੈਸਟ ਦਾ ਵੀ ਉਹ ਜ਼ਿਕਰ ਕਰਦੇ ਆ, ਜਿੱਦਾਂ ਦਾ ਪੋਜ਼ੀਟਿਵ ਸੋਚਦਾ ਉੱਦਾਂ ਦਾ ਘਟਦਾ, ਉਹਦੇ ਮੁਕੱਦਰ 'ਚ ਸੀਗਾ। ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ, ਸਾਰੇ ਹੀ ਰਿਕਾਰਡ ਤੋੜਤੇ ਉਹਨੇ। ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ, ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ, ਤੇ ਜੇ ਆਪਣੇ 'ਚ ਕੋਈ ਬੰਦਾ ਪੈਦਾ ਹੋ ਗਿਆ, ਐ ਭਾਰਤ ਵਾਸੀਓ, ਐ ਪੰਜਾਬੀਓ, ਉਹਨਾਂ ਨੂੰ ਕ੍ਰਿਟੀਸਾਈਜ਼ ਕਰਨ ਦੀ ਬਜਾਏ ਆਹ ਟਰੋਲ ਸ਼ਰੋਲ ਜੋ ਵੀ ਵਟਐਵਰ ਕਰਦੇ ਆ ਤੁਸੀਂ, ਇਹ ਕਰਨ ਦੀ ਬਜਾਏ ਉਹਨੂੰ ਪਿਆਰ ਕਰੋ, ਉਹ ਪਿਆਰ ਦੇ ਕਾਬਿਲ ਆ। ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ। ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਆ, ਕਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਬੱਸਿਸ ਲੈ ਕੇ ਗਏ ਵਾਜਪਾਈ ਸਾਹਿਬ, ਹੁਣ ਮੌਜੂਦਾ ਪ੍ਰਾਈਮ ਮਿਨਿਸਟਰ ਸਾਹਿਬ ਆਊਟ ਆਫ ਦੀ ਵੇ ਜਾ ਕੇ ਸ਼ਾਇਦ ਅਫਗਾਨਿਸਤਾਨ ਜਾਂ ਕਿਤੇ ਹੋਰ ਗਏ ਸੀ, ਉੱਥੇ ਲਾਹੌਰ ਜਹਾਜ਼ ਲਾ ਲਿਆ ਸੀ ਮੀਆਂ ਸਾਹਿਬ ਦੇ, ਉਹ ਗਏ, ਬੇਟੀ ਨੂੰ ਪਿਆਰ ਦਿੱਤਾ, ਮਾਂ ਤੋਂ ਆਸ਼ੀਰਵਾਦ ਲਿਆ। ਬਦਕਿਸਮਤੀ ਹੈ ਕਿ ਉੱਥੇ ਪਾਕਿਸਤਾਨੀ ਨਹੀਂ ਮਾੜੇ, ਆਵਾਮ ਨਹੀਂ ਮਾੜਾ, ਪਾਕਿਸਤਾਨ ਵੀ ਨਹੀਂ ਮਾੜਾ, ਉੱਥੇ ਦਾ ਸਿਸਟਮ ਜਿਹੜਾ ਆ ਉਹ ਫੌਜੀ ਚਲਾਉਂਦੇ ਆ। ਇੱਕ ਬੰਨੇ ਨਵਾਜ਼ ਸ਼ਰੀਫ ਸਾਹਿਬ ਨਾਲ ਇੰਨੀਆਂ ਜੱਫੀਆਂ ਪਈਆਂ, ਮਾਂ ਦਾ ਆਸ਼ੀਰਵਾਦ ਉਹਨਾਂ ਦੀ ਮਾਤਾ ਦਾ ਲਿਆ, ਕਿਉਂਕਿ ਮਾਂ ਕਿਹਨੂੰ ਨਹੀਂ ਪਿਆਰੀ ਹੁੰਦੀ? ਉਸ ਮਾਂ ਚੋਂ ਵੀ ਇਹਨਾਂ ਨੇ ਆਪਣੀ ਮਾਂ ਵੇਖੀ। ਸਾਰੇ ਇੰਡੀਆ ਨੇ ਕਿਹਾ ਜੀ ਤੁਸੀਂ ਉੱਥੇ ਕੇਕ ਖਾਂਦੇ ਸੀ, ਬਿਰਿਆਨੀ ਖਾਂਦੇ ਸੀ। ਅਗਲੇ ਨੇ ਸਹਿ ਲਈਆਂ ਗੱਲਾਂ। ਉਸ ਤੋਂ ਬਾਅਦ ਫਿਰ ਪਠਾਨਕੋਟ ਵਾਲਾ ਮਾਮਲਾ ਹੋ ਜਾਂਦਾ, ਕਦੀ ਕੁਛ ਹੋ ਜਾਂਦਾ। ਫਿਰ ਪਠਾਨਕੋਟ ਦਾ ਤਾਂ ਮੌਕੇ ਤੇ ਬੁਲਾ ਵੀ ਲਏ ਸੀ ਉੱਧਰੋਂ ਬੰਦੇ, ਉਹਨਾਂ ਨੇ ਚੈੱਕ ਵੀ ਕੀਤਾ। ਹੁਣ ਕੀ ਕੀ ਕਰੇ। ਮਸਲਨ ਮੈਂ ਇੰਨਾ ਪਾਕਿਸਤਾਨ ਗਿਆ ਹਾਂ, ਇੱਥੇ ਹਿੰਦ ਪਾਕ ਦੋਸਤੀ ਮੰਚ, ਬੜੇ ਇੰਡੀਆ ਪਾਕਿਸਤਾਨ ਦੇ ਲੋਕਾਂ ਨੇ ਰਲ ਕੇ, ਬੜੇ ਸੰਜੀਦਾ ਲੋਕ ਜਿਹੜੇ ਚਾਹੁੰਦੇ ਸੀ ਹਿੰਦੁਸਤਾਨ ਪਾਕਿਸਤਾਨ ਦੀ ਦੋਸਤੀ ਹੋਵੇ, ਉਹਨਾਂ ਨੇ ਇੱਕ ਤਨਜ਼ੀਮ, ਇੱਕ ਸੰਸਥਾ ਬਣਾਈ ਸੀ, ਉਹਦਾ ਨਾਂ ਸੀ ਹਿੰਦ ਪਾਕ ਮੰਚ। ਉਹ 'ਚ ਗੁਲਜ਼ਾਰ ਸਾਹਿਬ ਵਰਗੀਆਂ ਹਸਤੀਆਂ, ਵੱਡੇ ਵੱਡੇ ਲੋਕ ਆਉਂਦੇ ਸੀ। ਪਹਿਲੇ ਸਾਲ ਦੋ ਚਾਰ ਸੌ ਬੰਦਾ ਆਇਆ ਸੀ, ਪੰਜ ਸੌ, ਤੇ ਦਸ ਗਿਆਰਾਂ ਸਾਲ ਮੈਂ ਲਗਾਤਾਰ ਗਿਆ। ਤੁਸੀਂ ਹੈਰਾਨ ਹੋਵੋਗੇ, ਲੱਖ ਲੱਖ ਦੋ ਦੋ ਲੱਖ ਦਾ ਇਕੱਠ। ਪਰ ਮੈਂ ਉਹ ਛੱਡ ਕੇ ਉੱਧਰ ਚੱਲ ਜਾਂਦਾ ਸੀ ਲਾਹੌਰ ਵੱਲ, ਵਾਹਗੇ ਵਾਲੀ ਸਾਈਡ ਤੋਂ ਵਾਹਗੇ ਬਾਰਡਰ ਤੇ ਗੇਟ ਤੇ ਚੜ੍ਹ ਕੇ ਮੈਂ ਕਹਿੰਦਾ ਸੀ ਇਹ ਪੰਜਾਬੀ ਮੇਰਾ, ਆਹ ਪੰਜਾਬੀ। ਪਰ ਹਾਲਾਤ ਪੰਜ ਲੋਕ ਨਹੀਂ ਉੱਥੇ ਦੇ ਚਾਹੁੰਦੇ, ਐਸੇ ਤਰ੍ਹਾਂ ਦੇ ਹੀ ਆ। ਜਦੋਂ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਗਿਆ, ਮੈਂ ਕਿਹਾ ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ ਹੋਣੇ। ਜਦੋਂ ਅੱਗੇ ਜਾ ਰਿਹਾ ਸੀ ਤਾਂ ਉਦੋਂ ਥੋੜ੍ਹੀ ਦੇਰ ਪੁਰਾਣੀ ਗੱਲ ਆ, ਬੌਲਦਾਂ ਨਾਲ ਕੋਈ ਹਲ ਵਾਹ ਰਿਹਾ ਸੀ ਬੰਦਾ, ਉਹਨੇ ਪਰੈਣੀ ਮਾਰ ਕੇ ਬੌਲ ਨੂੰ ਉਹੀ ਗਾਲ ਕੱਢੀ ਜਿਹੜੀ ਆਪਾਂ ਕੱਢਦੇ ਹੁੰਦੇ। ਉਹ ਮੈਂ ਕਿਹਾ ਇਹ ਤਾਂ ਆਪਣੇ ਵਰਗੇ ਹੀ ਆ। ਅੱਛਾ ਯਾਰ, ਤੁਸੀਂ ਸੁਭਾਅ, ਖਾਣਾ ਪੀਣਾ, ਹੁਣ ਵਾ ਕਹਿੰਦੇ ਨਾ ਪਹਿਲਾਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਵੰਡਣ ਦੀ ਵਾਰੀ ਹੈ, ਹੁਣ ਦਲਜੀਤ ਨੂੰ ਭੰਡਣ ਦੀ ਵਾਰੀ ਹੈ। ਹੈਂ ਉਹ ਯਾਰ ਆਰਟਿਸਟ ਲਤਾ ਜੀ ਜਦ ਕਹਿੰਦੇ ਨੇ ਕਿ ਮਹਿਦੀ ਹਸਨ ਦੇ ਗਲੇ 'ਚੋਂ ਰੱਬ ਬੋਲਦਾ, ਤੇ ਅਸੀਂ ਰੱਬ ਦੀ ਆਵਾਜ਼ ਸੁਣਨੀ ਬੰਦ ਕਰ ਦਈਏ। ਲਤਾ ਜੀ ਤੋਂ ਵੱਡੀ ਤਾਂ ਅਥਾਰਟੀ ਕੋਈ ਨਹੀਂ। ਜਦੋਂ ਦੀ ਇੱਕੋ ਹੀ ਸੀ ਉਹ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਲਤਾ ਜੀ। ਲਤਾ ਜੀ ਕਹਿੰਦੇ ਸੀ ਮਹਿਦੀ ਹਸਨ ਸਾਹਿਬ ਦੇ ਗਲੇ। ਸੱਜਣੋ, ਆਰਟਿਸਟ ਜਿਹੜਾ ਵੀ ਆ, ਜਾਂ ਕੋਈ ਸੇਂਟ ਆ, ਜਾਂ ਕੋਈ ਸੂਫੀ ਆ, ਉਹ ਬਾਰਡਰਾਂ ਤੋਂ, ਮਜ਼ਹਬਾਂ ਤੋਂ, ਕੌਮਾਂ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸ ਲਈ ਦੁਆ ਕਰਦਾ ਹੁੰਦਾ। ਆਓ ਦੁਆ ਕਰੀਏ। ਕਹਿੰਦੇ ਆ, ਸ਼ਾਇਦ ਠੀਕ ਹੀ ਹੋਏਗਾ, ਇੱਕ ਲੱਖ ਚੌਵੀ ਹਜ਼ਾਰ ਪੀਰ ਪੈਗੰਬਰ ਆਏ, ਸਾਡੇ ਦਸ ਗੁਰੂ ਸਾਹਿਬਾਨ ਆਏ, ਮੁਹੰਮਦ ਸਾਹਿਬ ਆਏ, ਈਸਾ ਆਏ, ਬੁੱਧਾ ਆਏ, ਮੋਜ਼ਿਜ਼ ਮੂਸਾ ਜਿਨ੍ਹਾਂ ਨੂੰ ਕਹਿੰਦੇ ਹਜ਼ਰਤ ਮੂਸਾ, ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣ, ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾਤੀਆਂ। ਇਨਸਾਨ, ਮੈਂ ਹੁਣ ਕੀ ਕਵਾਂ, ਇਹਨੂੰ ਕਹਿੰਦੇ ਤਾਂ ਅਸ਼ਰਫੁਲ ਮਖਲੂਕਾਤ ਹੈ, ਇਹਦਾ ਮਤਲਬ ਹੁੰਦਾ ਸੁਪਰ ਕ੍ਰੀਏਸ਼ਨ ਆਫ ਗੋਡ, ਲੇਕਿਨ ਇਹਦੇ ਚਾਲੇ ਸ਼ੈਤਾਨ ਵਾਲੇ ਆ। ਕਾਹਦਾ ਇਹਨਾਂ ਨੇ ਆਪਣੇ ਪੀਰਾਂ ਪੈਗੰਬਰਾਂ ਨੂੰ ਸੁਣਿਆ, ਗੁਰੂਆਂ ਨੂੰ ਸੁਣਿਆ। ਆਹ ਦੇਖੋ ਨਾ, ਯੂਕਰੇਨ 'ਚ, ਰਸ਼ੀਆ, ਮਾਸੂਮ ਲੋਕ ਮਰ ਰਹੇ, ਉਹਨਾਂ ਦਾ ਕੋਈ ਕਸੂਰ ਨਹੀਂ।
ਮੈਂ ਤਾਂ ਕਹਿੰਦਾ ਪੋਲੀਟਿਕਸ ਵਿੱਚ ਜਦੋਂ ਕੋਈ ਆਵੇ, ਇੱਕ ਫਾਰਮ ਭਰਿਆ ਜਾਵੇ, ਉਸ ਫਾਰਮ ਵਿੱਚ ਪਹਿਲਾ ਕਾਲਮ ਇਹ ਹੋਵੇ ਕਿ ਜੇ ਪੋਲੀਟਿਕਸ 'ਚ ਆਉਣਾ, ਤੇਰਾ ਵੱਡਾ ਮੁੰਡਾ ਜਿਹੜਾ ਨਾ, ਜੇਠਾ ਜਿਹੜਾ ਸਭ ਤੋਂ ਪਿਆਰਾ ਤੇ ਜਾਂ ਸਭ ਤੋਂ ਘਰੋੜੀ ਵਾਲਾ ਲਾਸਟ ਵਾਲਾ ਮੁੰਡਾ, ਫੌਜ 'ਚ ਪਹਿਲਾਂ ਭਰਤੀ ਕਰਾ, ਫਿਰ ਤੈਨੂੰ ਪੋਲੀਟਿਕਸ 'ਚ ਆਉਣ ਦੇਣਾ। ਪੁੱਤਾਂ ਦੇ ਮਰਨ ਦਾ ਇਹਨਾਂ ਨੂੰ ਤਕਲੀਫ ਤਾਂ ਹੋਵੇ। ਸੋ ਸੱਜਣੋ, ਦੁਆ ਕਰੋ, ਅਰਦਾਸ ਕਰੋ, ਇਹ ਦੋਨੇ ਮੁਲਕ, ਚਲੋ ਜੋ ਹੋ ਗਿਆ ਬੜਾ ਮਾੜਾ ਹੋਇਆ, ਇਸ ਤੋਂ ਮਾੜਾ ਕੀ ਹੋ ਸਕਦਾ? ਬੱਚੀਆਂ ਉੱਥੇ ਹਨੀਮੂਨ ਲਈ ਗਈਆਂ, ਉਹ ਉੱਧਰ ਵੀ ਜਾਗੇ ਹੋਏ ਬੰਦੇ, ਉਹਨਾਂ ਨੇ ਵੀ ਰੋਏ, ਉਹ ਇੱਧਰਲੇ ਵੀ ਰੋਏ ਆ। ਜਿਹੜਾ ਸੁਹਿਰਦ ਦਾ ਬੰਦਾ, ਇਨਸਾਨੀਅਤ ਹੈ ਜਿਹਦੇ ਵਿੱਚ, ਉਹ ਜਿੰਦਾ। ਪਰ ਇੰਟਰੈਕਸ਼ਨ ਥੋੜ੍ਹੀ ਬੰਦ ਕਰ ਦੇਣੀ, ਇਹ ਆਪਣੇ ਆਪ ਵਾਰਤਾਲਾਪ ਥੋੜ੍ਹੀ ਕਰ ਦੇਣਾ। ਸੋ ਵਿਚਾਰ ਵਿਮਰਸ਼ ਕਰ ਚੱਲਦੇ ਰਹਿਣ, ਇਸ ਖਿੱਤੇ 'ਚ ਅਮਨ ਰਵੇ। ਚੰਨ ਨੂੰ ਲੱਭਣ ਡਿਆ ਕੋਈ, ਕਿਸੇ ਪਲੈਨਟ ਨੂੰ ਲੱਭਣ ਡਿਆ, ਹਾਲਾਂਕਿ ਮਾਲਕ ਵੱਡੇ ਸਾਹਿਬ ਜਗਤ ਗੁਰੂ ਕਹਿ ਗਏ ਲੱਖ ਆਕਾਸਾਂ ਲੱਖ ਪਾਤਾਲ। ਉਦੋਂ ਇਹਨਾਂ ਨੂੰ ਨਹੀਂ ਸਾਇੰਸਦਾਨਾਂ ਨੂੰ ਪਤਾ ਹੋਣਾ, ਹੁਣ ਸਾਇੰਸ ਨਾਸਾ ਵੀ ਕਹਿ ਰਹੀ ਕਿ there is so many planets. ਤੁਸੀਂ ਇੰਨੇ ਪਲੈਨਟਸ 'ਤੇ ਜੋ ਜਾ ਰਹੇ ਆ ਤੇ ਆਹ ਜਿਹੜਾ ਸਵਰਗ ਬਣਾ ਕੇ ਦਿੱਤਾ, ਇਹਨੂੰ ਨਰਕ ਬਣਾਈ ਜਾਂਦੇ, ਇਹਨੂੰ ਆਪ ਹੀ ਖਤਮ ਕਰ ਰਹੇ ਆ। ਉਹ ਇਹ ਜਿਸ ਪਲੈਨਟ 'ਤੇ ਰਹੇ, ਇਹਨੂੰ ਵੀ ਬਚਾ ਲਓ, ਇਹ ਬਚੇਗਾ ਤਾਂ ਜਦੋਂ ਅਮਨ ਹੋਏਗਾ। ਤੁਸੀਂ ਤਾਂ ਅਮਨ ਦੀ ਤਲਾਸ਼ ਵਿੱਚ ਕਰੋੜਾਂ ਅਰਬਾਂ ਬੰਦੇ ਮਾਰੀ ਜਾਂਦੇ ਆ। ਸੋ ਐ ਮੇਰੇ ਰੱਬ, ਬੰਦਿਆਂ ਨੂੰ ਤਾਂ ਮੈਂ ਕੀ ਸਮਝਾਉਣਾ, ਨਾ ਸਮਝ ਨੇ, ਨਾਦਾਨ ਨੇ, ਮੈਨੂੰ ਕਿੱਥੇ ਇੰਨੀ ਅਕਲ ਹੈ, ਉੱਥੇ ਐਡੇ ਐਡੀਆਂ ਰੂਹਾਨੀ ਹਸਤੀਆਂ ਆਈਆਂ, ਉਹਨਾਂ ਦੀ ਨਹੀਂ ਸੁਣੀ। ਐ ਮੇਰੇ ਪਰਵਰਦਿਗਾਰ, ਐ ਮੇਰੇ ਮਾਲਕਾ, ਤੇਰੇ ਕਬਜ਼ਾ ਕੁਦਰਤ 'ਚ ਸਾਡੀ ਜਾਨ ਹੈ, ਸਾਨੂੰ ਅਕਲ ਦੇ, ਸਾਨੂੰ ਸੁਮੱਤ ਬਖਸ਼, ਅਸੀਂ ਆਪਸ ਵਿੱਚ ਸਿਰਫ ਪਿਆਰ ਕਰੀਏ, ਸੋਹਣੇ ਸੋਹਣੇ ਗਾਣੇ ਗਾਈਏ, ਫਿਲਮਾਂ ਸ਼ਿਲਮਾਂ ਬਣਾਈਏ। ਇਹ ਭੰਗੜੇ ਪਾਉਣ ਵਾਲੇ, ਹੀਰਾਂ ਪੜ੍ਹਨ ਵਾਲੇ, ਇਹ ਜ਼ਿੰਦਗੀ ਬਿਲਾਸ, ਪੂਰਨ ਭਗਤ, ਬਾਬੇ ਵਾਰਿਸ ਸ਼ਾਹ ਦੀ ਹੀਰ ਪੜ੍ਹਨ ਵਾਲੇ ਬੰਦੇ ਆ, ਇਹਨਾਂ ਨੂੰ ਨਾ ਵੰਡੋ, ਰੱਬ ਦਾ ਵਾਸਤਾ। ਹਾਂ, ਜਿੱਥੇ ਕਿਤੇ ਜ਼ਿਆਦਤੀ ਹੋਈ ਹੈ, ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ। They have done well, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਬਸ ਜੋ ਇੱਕ ਮੈਸੇਜ ਦੇਣਾ ਸੀ ਚਲੇ ਗਿਆ। ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ। ਦਲਜੀਤ ਜੀ, ਸਾਰੇ ਸਾਰਾ ਭਾਰਤ ਤੁਹਾਡੇ ਨਾਲ ਆ। ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ, ਪੇਂਡੂ, ਤੇ ਅਸੀਂ ਕਹਿੰਦੇ ਚੱਕ ਦੇ ਫੱਟੇ, ਛਾ ਜਾ, ਕਿਸੇ ਗੱਲੋਂ ਘਬਰਾਓ ਨਾ, ਸੋਹਣੀਆਂ ਫਿਲਮਾਂ ਬਣਾਓ। ਅੱਗੋਂ ਤੋਂ ਥੋੜ੍ਹਾ ਜਿਹਾ ਇਹਤਿਆਤ ਦੇਖ ਲਓ, ਹਾਲਾਤ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ। ਬੜੀ ਮਿਹਰਬਾਨੀ।
ਅੱਛਾ ਹੰਸ ਜੀ, ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ
ਆਉਣ ਵਾਲੇ ਸਮੇਂ ਦੇ ਵਿੱਚ ਚੱਲ ਮੇਰਾ ਪੁੱਤ ਚਾਰ ਆ ਰਹੀ ਹੈ।
ਇੱਕ
ਇੱਕ ਹੰਸ ਜੀ, ਜਿਸ ਤਰੀਕੇ ਦੇ ਨਾਲ ਦਲਜੀਤ ਦੋਸਾਂਝ ਹੋਰਾਂ ਦਾ ਵਿਰੋਧ ਵਿਰੋਧ ਹੋ ਰਿਹਾ ਹੈ, ਲਗਾਤਾਰ ਪੰਜਾਬੀ ਸਿੰਗਰ ਉਹਨਾਂ ਦਾ ਵਿਰੋਧ ਕਰ ਰਹੇ ਨੇ, ਮੀਕਾ ਸਿੰਘ ਹੋ ਗਏ, ਗੁਰੂ ਰੰਧਾਵਾ ਹੋ ਗਏ, ਐਂਡ then ਉਸ ਤੋਂ ਲਹਿਦਾ ਹੋਰ ਪੰਜਾਬੀ ਸਿੰਗਰ ਨੇ, ਉਹ ਵਿਰੋਧ ਕਰ ਰਹੇ ਨੇ, ਤੇ ਜਿਹੜੇ ਹੱਕ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਉੱਪਰ ਐਫ ਆਈ ਆਰ ਹੋ ਰਹੀ ਹੈ, ਉਸ ਚੀਜ਼ ਨੂੰ ਤੁਸੀਂ ਫਿਰ ਕਿਵੇਂ ਦੇਖਦੇ ਹੋ?
ਮੈਨੂੰ ਮੇਰੀ ਗੱਲ ਹੀ ਕਰੋ। ਮੈਂ ਕਹਿੰਦੇ ਉਹ ਇੱਕ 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 ਗਜ਼ਲ ਸੀ, ਕਿਸੇ ਦੀ ਕੀ ਗੱਲ ਦੱਸਾਂ।
ਮਤਲਬ ਉਹ ਚੀਜ਼ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਵੀ ਹੱਕ 'ਚ ਆਏ ਹੋ?
ਮੈਂ ਤਾਂ ਪਹਿਲਾਂ ਵੀ ਗਿਆ ਸੀ ਚੰਡੀਗੜ੍ਹ, ਉਦੋਂ ਬੋਲਿਆ ਸੀ, ਉਹ ਲਾਇਆ ਹੀ ਨਹੀਂ ਕਿਸੇ ਨੇ ਟੀਵੀ ਟੂਵੀ ਤੇ।
ਨਹੀਂ, ਪਰ ਜਿਸ ਸੰਜੀਦਗੀ ਨਾਲ ਸਰ ਤੁਸੀਂ ਇਸ ਵਿਚਾਰੇ ਚੀਜ਼ ਨੂੰ ਸਮਝਿਆ ਹੈ, ਤੇ ਇਹ ਸੋਚ 'ਚ ਕਿਉਂ ਲੱਗਦਾ ਕਿ ਵਖਰੇਵਾ ਕਿਉਂ ਹੈ ਜੀ?
ਆ ਹੁਣ ਹਾਂ, ਮੈਨੂੰ ਨਹੀਂ ਪਤਾ, ਮੈਂ ਆਪਣੀ ਕਿਸ ਕਹਿੰਦਾ ਕਿਸੇ ਦੀ ਕੀ ਗੱਲ ਦੱਸਾਂ, ਆਪਣੀ ਨਹੀਂ ਮੁੱਕਦੀ।
ਹਵਾਲਾ ਦਿੱਤਾ ਜਾਂਦਾ ਦੁਸ਼ਮਣ ਦੇਸ਼।
ਮੇਰੇ ਘਰ ਦੇ ਹਾਲਾਤ ਐਸੇ ਹੋ ਗਏ ਸੀ, ਮੇਰੇ ਘਰ ਦੇ ਹਾਲਾਤ, ਮੈਂ ਬੋਲਿਆ ਹੀ ਨਹੀਂ ਬਹੁਤ ਦੇਰ ਤੋਂ, ਉਦਾਸੀ, ਮਾਯੂਸੀ, ਸਦਮਿਆਂ 'ਚ ਸੀਗਾ ਮੈਂ।
ਜੀ।
ਆ ਪਿੱਛੇ ਚੰਡੀਗੜ੍ਹ ਗਿਆ ਸੀ, ਮੈਨੂੰ ਉਹਨਾਂ ਨੇ ਪੁੱਛਿਆ, ਮੈਂ ਇਹੋ ਹੀ ਗੱਲ ਕੀਤੀ ਆ ਜਿਹੜੀ, ਪਰ ਉਹ ਮੈਨੂੰ ਲੱਗਦਾ ਪਤਾ ਨਹੀਂ ਕਿਹੜਾ ਚੈਨਲ ਸੀਗਾ, ਉਹਨੇ ਕੋਲ ਹੀ ਦੇਖੀ ਜਾਂਦੇ ਮੇਰੇ ਖਿਆਲ ਆਪ ਹੀ। ਆ ਹੁਣ ਗੁਜਰਾਤ ਵਾਲੇ ਆਪਣੇ ਸੀ ਐਮ ਸਾਹਿਬ ਦੀ ਸ਼ਰਧਾਂਜਲੀ ਸੀ ਚੰਡੀਗੜ੍ਹ, ਉੱਧਰ ਮੈਂ ਗਿਆ ਸੀ, ਕੈਮਰੇ ਤੇ ਸੀਗੇ, ਉਹ ਚੱਲਦੇ ਸੀ।
ਸਰ, ਹਵਾਲਾ ਦਿੱਤਾ ਜਾ ਰਿਹਾ ਦੁਸ਼ਮਣ ਦੇਸ਼ ਦੀ ਅਭਿਨੇਤਰੀ ਹੈ, ਇਸ ਕਰਕੇ ਸਾਰਾ ਵਿਵਾਦ ਜਿਹੜਾ ਹੋ ਰਿਹਾ।
ਦੇਖੋ,
ਕਲਾ ਨੂੰ ਜਾਂ ਤੁਹਾਨੂੰ ਲੱਗਦਾ ਕਿ ਇਸ ਚੀਜ਼ ਨੂੰ ਮਤਲਬ ਕਿ ਸਰਹੱਦਾਂ ਤੱਕ ਵੰਡਣਾ ਜਾਇਜ਼?
ਉਹ ਤਾਂ ਮੈਂ ਅਰਜ਼ ਕਰਦਾ ਜੀ, ਨਾ ਖਜ਼ਰਾ ਹਵਾ, ਨਾ ਖੁਸ਼ਬੂ, ਨਾ ਆਵਾਜ਼। ਜਿੰਨਾ ਮਰਜ਼ੀ ਲੋਕ ਰੋਕ ਲਓ ਗਾਣੇ ਉੱਧਰ, ਉੱਥੇ ਜਾ ਕੇ ਤੁਸੀਂ ਦੇਖੋ ਸਾਰੇ ਇੰਡੀਅਨ ਹੀ ਗਾਣੇ ਚੱਲਦੇ ਆ, ਇੱਥੇ ਪਾਕਿਸਤਾਨੀ ਥੋੜ੍ਹਾ ਚੱਲਦਾ। ਲੇਕਿਨ ਅਜੇ ਜਿੰਨੀ ਦੇਰ ਹਾਲਾਤ ਇਸ ਕਿਸਮ ਦੇ ਹੈ, ਅੱਗੋਂ ਨਵਾਂ ਪ੍ਰੋਜੈਕਟ ਨਾ ਬਣਾਉਣ। ਨਵਾਂ ਪ੍ਰੋਜੈਕਟ ਉਦੋਂ ਬਣਾ ਲੈਣ ਜਦੋਂ ਦੋਨੇ ਮੁਲਕਾਂ ਦੇ ਹੈੱਡ ਬਹਿ ਜਾਣ। ਜੇ ਥੋੜ੍ਹੀ ਟੈਨਸ਼ਨ ਚੱਲ ਰਹੀ ਹੈ ਤਾਂ ਐਡੀ ਕਿਹੜੀ ਗੱਲ ਹੈ, ਥੋੜ੍ਹੀ ਦੇਰ ਲਈ। ਬਾਕੀ ਆਰਟਿਸਟਾਂ ਨੂੰ, ਇੱਧਰਲਿਆਂ ਨੂੰ ਵੀ ਉੱਧਰਲਿਆਂ ਨੂੰ ਵੀ ਚਾਹੀਦਾ, ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ, ਸੋਹਣੀਆਂ ਗੱਲਾਂ ਕਰਿਆ ਕਰੋ। ਜੰਗ 'ਚ ਵੀ ਮੈਂ ਵੇਖਦਾ ਸੀ ਬੜਾ ਨਫ਼ਰਤ ਭਰੀਆਂ ਗੱਲਾਂ ਕਰਦੇ ਸੀ। ਕੋਸ਼ਿਸ਼ ਇਹ ਕਰੋ ਸੋਹਣਿਓ, ਸੱਜਣੋ, ਮਿੱਤਰੋ, ਪਿਆਰਿਓ, ਕੋਸ਼ਿਸ਼ ਇਹ ਕਰੋ ਕਿ ਆਪਣੇ ਇਹ ਫੀਲਡ ਹੀ ਨਹੀਂ, ਆਪਾਂ ਸਭ ਦੇ ਸਾਂਝੇ ਹਾਂ। ਸਾਰਿਆਂ ਲਈ ਪ੍ਰੇ ਕਰਿਆ ਕਰੋ, ਦੁਆ ਕਰਿਆ ਕਰੋ, ਬਸ ਕੋਈ ਮਾਸੂਮ ਦੀ ਯਾਰ ਮੌਤ ਨਾ ਹੋਵੇ, ਕੋਈ ਹੋਵੇ ਪੂਰੀ ਦੁਨੀਆ 'ਚ। ਮੈਂ
ਕੁਛ ਪੰਜਾਬ ਉੱਥੇ ਦੇ ਕਲਾਕਾਰਾਂ ਨੇ।
ਹਾਂ ਸਰ ਜੀ, ਜੇ ਪਾਕਿਸਤਾਨੀ ਕਲਾਕਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਵੀ ਇਹ ਕਿਹਾ ਕਿ ਜਿਹੜੀਆਂ ਪੰਜਾਬੀ ਫਿਲਮਾਂ ਨਾ ਚੜ੍ਹਦੇ ਪੰਜਾਬ ਦੀਆਂ ਸਾਡੇ ਤੋਂ ਬਗੈਰ ਨਹੀਂ ਬਣਦੀਆਂ।
ਮੈਂ ਆਹ ਗਲਤ ਹੈ, ਗਲਤੀ ਹੈ। ਉਹ ਉੱਥੇ ਦੇ ਲੋਕਾਂ ਨੇ ਵੀ ਕਿਹਾ ਇਹ ਗਲਤ ਹੈ, ਝੂਠਾ ਹੈ, ਤੇ ਸਾਡਿਆਂ ਨੇ ਵੀ ਕਿਹਾ।
ਜੀ।
ਉਹ ਆਪਾਂ ਕਿਸੇ ਦੀ ਤਰਫਦਾਰੀ ਕਰਦੇ ਨਹੀਂ, ਆਪਾਂ ਸਮੁੱਚੀ ਲੋਕਾਈ ਲਈ ਬੇਨਤੀ ਕਰ ਰਹੇ ਹਾਂ। ਆਪਾਂ ਤਾਂ ਯੂਨੀਵਰਸਲੀ ਦੁਆ ਕਰਨ ਵਾਲੇ ਯਾਰ ਲੋਕ ਹਾਂ। ਆਪਾਂ ਕੋਈ ਇਹਨਾਂ ਇਹ ਛੋਟੇ ਛੋਟੇ ਮੁਲਕ ਹੈ, ਰੋਟੀ ਦੀ ਸਮੱਸਿਆ ਸਾਡੇ ਤੋਂ ਹੱਲ ਨਹੀਂ ਹੋ ਰਹੀ ਤੇ ਅਰਬਾਂ ਖਰਬਾਂ ਡਾਲਰ ਅਸੀਂ ਅਸਲੇ ਤੇ ਖਰਚ ਰਹੇ ਹਾਂ, ਅਗਲਿਆਂ ਦਾ ਵਿਕੀ ਜਾਂਦਾ ਐਮਨੀਸ਼ਨ।
ਹੰਸ ਜੀ, ਜਦੋਂ ਨਾ ਨੈਸ਼ਨਲਿਜ਼ਮ ਦੀ ਗੱਲ ਆਉਂਦੀ ਹੈ, ਕਈ ਵਾਰੀ ਲੋਕ ਰਿਲੈਕਟੈਂਟ ਹੋ ਜਾਂਦੇ, ਕਈ ਵਾਰੀ ਨਹੀਂ ਉੱਥੇ ਤੱਕ ਸੋਚ ਪਾਉਂਦੇ, ਹਵਾ ਪਾਣੀ ਦੀ ਗੱਲ ਨਹੀਂ ਜ਼ਿਹਨ ਚ ਆਉਂਦੀ।
ਹਾਂਜੀ, ਦੇਖੋ, ਨੈਸ਼ਨਲਿਸਟ ਹੋਣਾ ਬੜੀ ਵੱਡੀ ਗੱਲ ਹੈ। ਮੈਂ ਪਹਿਲਾਂ ਸ਼ੁਰੂ ਇੱਥੋਂ ਕੀਤਾ ਕਿ ਵਤਨ ਪ੍ਰਸਤ ਹੋਣਾ ਸਾਨੂੰ ਹੁਕਮ ਹੈ।
ਜੰਗ ਜਦੋਂ ਲੱਗੀ ਸੀ, ਇੱਕ ਇੱਕ ਬੰਦਾ ਉਸ ਤਰ੍ਹਾਂ ਹੀ ਸੋਚਦਾ ਸੀਗਾ ਜਿਸ ਤਰ੍ਹਾਂ ਤੁਸੀਂ ਸੋਚਦੇ ਆ। ਉਦੋਂ ਢੋਲਕੀਆਂ ਛੈਣੇ ਥੋੜ੍ਹੀ ਅਸੀਂ ਵਜਾਉਂਦੇ ਸੀ। ਅਸੀਂ ਕਹਿੰਦੇ ਸੀ ਕੋਈ ਪਿਸਤੌਲ ਪਸਤੂਲ ਸਾਡੇ ਕੋਲ ਵੀ ਹੋਵੇ ਤੇ ਭਾਵੇਂ ਚੱਲੇ ਭਾਵੇਂ ਨਾ ਚੱਲੇ, ਇਹਨੂੰ ਮੱਥਾ ਹੀ ਟੇਕ ਲਈਏ, ਭਰਾਵਾ ਚੱਲੀ ਨਾ। ਇਹ ਇੱਦਾਂ ਦਾ ਪਿਸਤੌਲ ਹੋਵੇ, ਇਹ ਨਾ ਚੱਲੇ ਤੇ ਕੋਈ ਹੋਰ ਵੀ ਨਾ ਚੱਲੇ। ਤੇ ਜਦੋਂ ਚੱਲੇ ਤਾਨਾ ਦਾ ਪਿਸਤੌਲ ਚੱਲੇ, ਤਾਨਾ ਦੀ ਮਜ਼ਾਇਲ ਚੱਲੇ। ਉਹ ਤੁਹਾਡੇ ਕੋਲ ਲਤਾ ਜੀ ਵਰਗੀ ਮਜ਼ਾਇਲ ਆ, ਉਧਰ ਨੁਸਰਤ ਵਰਗੀ ਮਜ਼ਾਇਲ ਹੈ। ਤੁਸੀਂ ਦੇਖੋ ਨਾ, ਇਨਸਾਨ ਦੀ ਗਿਰਾਵਟ, ਰੱਬ ਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ। ਰੱਬ ਨੇ ਇੱਕ ਦਿਨ ਅਨਾਰ, ਹੁਣ ਤਾਂ ਮਾਈ ਸਾਹਿਬਾ ਰਹੇ ਨਹੀਂ ਮੇਰੇ ਘਰੋਂ, ਅਨਾਰ ਧੁੱਪੇ ਬੈਠਾ ਸੀ ਸਰਦੀਆਂ 'ਚ, ਅਨਾਰ ਉਹਨੇ ਭਰ ਕੇ ਬੋਲ ਦਿੱਤਾ, ਉਹਦੇ 'ਚੋਂ ਕ੍ਰਿਸਟਲ ਜਿੱਦਾਂ ਕੋਈ ਡਾਇਮੰਡ ਦੇ ਉਹ ਰਿਫਲੈਕਟ ਕਰ ਰਿਹਾ ਸੀ ਸਨਰਾਈਜ਼, ਸਨ ਦੀਆਂ ਰੇਜ਼। ਤੇ ਮੈਂ ਰੋਣ ਲੱਗ ਪਿਆ। ਮੈਂ ਕਿਹਾ ਰੱਬ ਸੋਹਣਿਆ, ਸਾਨੂੰ ਪੈਦਾ ਕਰਨ ਤੋਂ ਪਹਿਲਾਂ ਤੂੰ ਕਿਸੀਆਂ ਕੈਸੀਆਂ ਨੇਮਤਾਂ ਸਾਡੇ ਲਈ ਪੈਦਾ ਕਰਤੀਆਂ। ਦੇਖੋ ਨਾ, ਤੇ ਰੱਬ ਨੇ ਬਣਾਏ ਸਾਡੇ ਲਈ ਅਨਾਰ, ਤਰ੍ਹਾਂ ਤਰ੍ਹਾਂ ਦੇ ਨੇਮਤਾਂ ਖਾਣ ਲਈ, ਪੀਣ ਲਈ, ਫਿਜ਼ਾ ਲਈ, ਫਿਰ ਸਾਹ ਲੈਣ ਲਈ ਜਿਹੜੀ ਹੈਗੇ। ਤੇ ਹੁਣ ਕਰੀਏ ਕੀ? ਉਹ ਬਣਾਉਂਦਾ ਅੰਬ ਤੇ ਇਹ ਬਣਾਉਂਦੇ ਬੰਬ, ਤੇ ਫਿੱਟੇ ਮੂੰਹ ਕਿਹਦੇ? ਇਨਸਾਨ ਦੇ ਹੀ ਆ। ਉਹ ਯਾਰ ਕਾਹਦੀ ਸਾਇੰਸ ਹੈ ਇਹ ਜਿਹੜੀ ਬੇੜਾ ਹੀ ਗਰਕ ਕਰਦਾ? ਇਹ ਕਾਹਦੇ ਬੰਬ ਹੈ ਜਿਹੜਾ ਇੱਕ ਵਾਰੀ ਚੱਲ ਗਿਆ, ਨਾ ਉਹਨਾਂ ਨੇ ਰਹਿਣਾ ਨਾ ਆਪਾਂ ਰਹਿਣਾ। ਇਹ ਕਾਹਦਾ ਨਾਜ਼ ਇਹਦੇ ਤੇ ਕਰ ਰਿਹਾ? ਕਿਉਂ ਇਨਸਿਕਿਉਰ ਹੈ ਇੱਕ ਦੂਜੇ ਤੋਂ? ਅੱਛਾ, ਫਿਰ ਕਹਿੰਦੇ ਅਸੀਂ ਇੱਕ ਦੇ ਬੱਚੇ ਆ, ਇੱਕ ਜਗ੍ਹਾ ਪੇਸ਼ੀ ਹੋਣੀ, ਰੋਜ਼ੇ ਹਸ਼ਰ 'ਚ ਕਹਿ ਦਿੰਦੇ ਆ। ਆਪਣੇ ਕਹਿੰਦੇ ਜਮ ਜਮਰਾਜ ਦੇ ਪੈਦਾ ਉੱਥੇ ਹੋਣਾ, ਅਲੱਗ-ਅਲੱਗ ਧਰਮਾਂ ਵਾਲੇ। ਜਦ ਇੱਕੋ ਹੀ ਦੇ ਅਸੀਂ ਬੱਚੇ ਆ, ਵਾਹਦਹੂ ਲਾ ਸ਼ਰੀਕ ਕਹਿੰਦੇ, ਰੱਬ ਇੱਕ ਹੈ, ਗੋਡ is one. ਹਰ ਧਰਮ ਕਹਿੰਦਾ, ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਇੱਕ ਓੰਕਾਰ, ਓਮ ਦੇ ਵੀ ਇਹੋ ਹੀ ਮਾਇਨੇ। ਜਦ ਇਹ ਕਹਿੰਦੇ ਰੱਬ ਇੱਕ ਆ, ਪਿਓ ਇੱਕ ਆ, ਕ੍ਰੀਏਟਰ ਇੱਕ ਆ, ਤੇ ਕ੍ਰੀਏਸ਼ਨ ਨੂੰ ਕਿਉਂ ਨਫ਼ਰਤ ਹੈ? ਕ੍ਰੀਏਟਰ ਨੂੰ ਪਿਆਰ ਕਰੋ, ਪਿਓ ਨੂੰ ਪਿਆਰ ਕਰੀ ਜਾਓ, ਉਹਦੀ ਔਲਾਦ ਨੂੰ ਨਫ਼ਰਤ ਕਰੀ ਜਾਓ, ਪਿਓ ਖੁਸ਼ ਹੋਏਗਾ? ਤੁਸੀਂ ਦੱਸੋ ਨਾ ਮੈਨੂੰ ਕਿ ਹੰਸਰਾਜ ਹੰਸ ਤੂੰ ਬੜਾ ਪਿਆਰਾ ਬੰਦਾ ਆ, ਤੇ ਮੁੰਡੇ ਨੂੰ ਗਾਲਾਂ ਕੱਢੀ ਜਾਓ, ਮੈਂ ਕਹਿਣਾ ਉਹ ਲਾਹਨਤੀ ਆ, ਪਹਿਲਾਂ ਮੇਰੇ ਬੱਚਿਆਂ ਨੂੰ ਪਿਆਰ।
ਪਰ ਹੰਸ ਦਲਜੀਤ ਨਾਲ ਇਹ ਕੋਈ ਪਹਿਲੀ ਵਾਰੀ ਨਹੀਂ ਸੀ, ਦਲਜੀਤ ਦੋਸਾਂਝ ਨਾਲ ਇਹ ਕੋਈ ਪਹਿਲੀ ਵਾਰੀ ਨਹੀਂ ਸੀ ਜਦ ਫਿਲਮ ਰੋਕੀ ਗਈ।
ਇਹ ਹੈ। ਹਾਂਜੀ
ਇਸ ਤੋਂ ਪਹਿਲਾਂ ਉਹ ਤਾਂ ਚਲੋ ਇੱਥੇ ਦੇ ਹੀ ਅਦਾਕਾਰਾਂ ਨਾਲ ਬਣਾਈ ਸੀ, ਉਹ ਵੀ ਰੋਕ ਦਿੱਤੀ ਗਈ।
ਹਾਂਜੀ ਹਾਂਜੀ ਪਹਿਲਾਂ ਕਿਹੜੀ ਰੋਕੀ?
ਪੰਜਾਬ ਨੇ
ਫਿਰ ਵੀ ਤਿੰਨ ਚਾਰ ਵਾਰੀ ਇਹਨਾਂ ਦੀ ਕੰਟਰੋਵਰਸੀ।
ਉਦੋਂ ਵੀ ਪਾਕਿਸਤਾਨ ਦਾ,
ਸਰ, ਉਹ ਤਾਂ ਸਾਡੇ ਇੰਡੀਆ ਨੇ ਰੋਕੀ।
ਹਾਂਜੀ ਹਾਂਜੀ, ਪੰਜਾਬ
ਉਹ ਵੀ ਪਾਕਿਸਤਾਨ ਨਾਲ ਕੋਈ ਸੀ।
ਨਹੀਂ ਨਹੀਂ, ਉਹ
ਨਹੀਂ ਨਹੀਂ, ਪੰਜਾਬ ਨੂੰ ਲੈ ਕੇ ਪੰਜਾਬ ਦੇ।
ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਫਿਲਮ ਬਣੀ ਸੀ, ਉਦੋਂ ਰੋਕੀ, ਜਾਂ ਫਿਰ ਪੰਜਾਬ ਜਿਹੜੇ ਪਿੱਛੇ ਲੱਗਦਾ ਉਹਨਾਂ ਨੂੰ ਲੈ ਕੇ ਫਿਲਮ ਬਣੀ। ਇੱਕ ਦੋ ਫਿਲਮਾਂ ਪਹਿਲਾਂ ਹੋ ਚੁੱਕਿਆ
ਇੱਕ ਸੌ ਸਤਾਈ ਘੰਟੇ ਬਣਾਈ ਗਈ ਸੀ।
ਹਾਂ ਹਾਂ, ਉਹ ਦੇਖੋ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ।
ਤੇ ਖਾ ਇਹ ਕੀ ਕਿਉਂ ਛੇ ਸਾਲ ਲੱਗ
ਜੋ ਖਾਲੜਾ ਸਾਹਿਬ ਨੇ ਕੀਤਾ ਉਹ ਸਾਹਮਣੇ ਆਉਣਾ ਚਾਹੀਦਾ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇੰਨਾ ਉਸ ਵੇਲੇ ਵੀ ਨਹੀਂ ਹੋਇਆ ਜਦੋਂ ਆਪਾਂ ਕਿਤਾਬਾਂ 'ਚ ਪੜ੍ਹਦੇ ਨਾ, ਫਲਾਨਾ ਬੜਾ ਜ਼ਾਲਿਮ ਸੀ, ਦੂਸਰਾ ਸੀ, ਤੀਸਰਾ ਰਾਜਾ ਔਰੰਗਜ਼ੇਬ ਵਗੈਰਾ।
ਅੱਛਾ ਹੰਸਰਾਜ ਜੀ, ਤੁਸੀਂ
ਇਹਨਾਂ ਦਾ ਜ਼ੁਲਮ ਉਦੋਂ ਵੀ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ 'ਚ ਹੋਇਆ। ਉਦੋਂ ਉਹਨਾਂ ਦਿਨਾਂ 'ਚ ਤੇ ਅਸੀਂ ਵੀ ਕਿੱਦਾਂ ਬਚ ਗਏ ਸਾਨੂੰ ਪਤਾ।
ਹੂੰ
ਤੁਹਾਨੂੰ ਇੰਟਰਵਿਊ ਕਰਨਾ ਸੀ, ਬਚ ਗਏ, ਨਹੀਂ ਤੇ ਉਹ ਤਾਂ ਇਦਾਂ ਦਾ ਸਮਾਂ ਸੀ ਕਿ ਮਿੰਟ 'ਚ। ਬੜਾ ਜ਼ੁਲਮ ਹੋਇਆ ਇੱਥੇ, ਬਹੁਤ ਜ਼ੁਲਮ ਹੋਇਆ ਔਰ ਆਪਣਿਆਂ ਨੇ ਕੀਤਾ, ਆਪਣਿਆਂ ਨੇ ਕੀਤਾ। ਬਦਕਿਸਮਤੀ ਤੇ ਇਹ ਹੈ, ਉਸ ਉਹ ਸੱਚੇ ਬੰਦੇ ਸੀਗੇ, ਉਹ ਕਹਿੰਦੇ ਸੀ ਜਿਹੜੇ ਗਲਤ ਐਨਕਾਊਂਟਰ ਹੋ ਰਹੇ ਆ, ਉਹ ਉਹਨਾਂ ਦੀ ਲਿਸਟ ਬਣੇ, ਉਹਨਾਂ ਦਾ ਕੋਈ ਮੁੱਲ ਪਵੇ, ਉਹਨਾਂ ਨੂੰ ਉਹ ਜੋ ਉਹ ਸੱਚ ਸਾਹਮਣੇ ਆਉਣਾ ਚਾਹੀਦਾ। ਜੇ ਉਹ ਵੀ ਰੁਕੀ ਹੈ ਤਾਂ ਉਹ ਵੀ ਮਾੜੀ ਗੱਲ।
ਅੱਛਾ ਹੰਸਰਾਜ ਜੀ, ਇੱਕ ਅਗਸਤ ਨੂੰ ਅਮਰਿੰਦਰ ਗਿੱਲ ਦੀ ਵੀ ਫਿਲਮ ਆ ਰਹੀ ਹੈ ਚੱਲ ਮੇਰਾ ਪੁੱਤ ਫੋਰ, ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਨੇ, ਕਿਉਂਕਿ ਜਿਹੜੀ ਸ਼ੁਰੂਆਤ ਹੋਈ ਸੀ ਉਹ ਅਮਰਿੰਦਰ ਗਿੱਲ ਨੇ ਹੀ ਕੀਤੀ ਸੀਗੀ, ਪਾਕਿਸਤਾਨੀ ਕਲਾਕਾਰ ਉਹੀ ਲੈ ਕੇ ਆਏ ਸੀਗੇ, ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੁੰਦਾ ਹੈ ਚੱਲ ਮੇਰਾ ਪੁੱਤ ਫੋਰ ਦਾ, ਤੁਸੀਂ ਹੱਕ ਦੇ ਵਿੱਚ ਆਉਂਗੇ ਅਮਰਿੰਦਰ ਗਿੱਲ ਦੇ?
ਹਾਂਜੀ ਹਾਂਜੀ ਹਾਂਜੀ। ਮੈਂ ਅਮਰਿੰਦਰ ਤਾਂ ਬਹੁਤ ਪਿਆਰਾ ਬੰਦਾ, ਉਹਨੇ ਪਾਕਿਸਤਾਨੀ ਨਹੀਂ, ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰੋਡਿਊਸ ਕਰਾਇਆ ਸੀ, ਯਾਰ ਅਣਮੁੱਲੇ ਪਹਿਲੀ ਫਿਲਮ ਯੁਵਰਾਜ।
ਜੀ।
ਇਹ ਆਰਟਿਸਟ ਇੱਦਾਂ ਨਹੀਂ ਸੋਚਦਾ ਹੁੰਦਾ ਹਿੰਦੁਸਤਾਨੀ ਜਾਂ ਪਾਕਿਸਤਾਨੀ। ਜੇ ਅਮ ਬੰਦੇ ਦੇ ਪੁੱਤ ਬਣ ਕੇ ਆਪਾਂ ਰਹੀਏ, ਮੈਂ ਤੁਹਾਨੂੰ ਦੱਸਦਾ, ਮੈਂ ਬਹੁਤ ਵਾਰੀ ਗਿਆ, ਲੋਕ ਬਹੁਤ ਪਿਆਰੇ ਆ ਉੱਧਰ, ਪਿਆਰ ਕਰਨ ਵਾਲੇ ਆ। ਉੱਥੇ ਦਾ ਪੋਲੀਟੀਸ਼ੀਅਨ ਵੀ ਚਾਹੁੰਦਾ ਆ। ਦੇਖੋ ਨਾ, ਇਮਰਾਨ ਖਾਨ ਸਾਹਿਬ ਨੇ ਕਿਆ ਬਾਤ ਸੀ, ਲਾਂਘਾ ਬਣਾ ਕੇ। ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬਣਨਾ। ਕਰਤਾਰਪੁਰ ਸਾਹਿਬ ਰੋਜ਼ ਜਾਂਦੇ ਸੀ, ਰੋਜ਼ ਆਉਂਦੇ ਸੀ। ਉਹਨੇ ਮਦੀਨੇ ਨਾਲ ਦੇਖੋ ਤਸ਼ਬੀਹ ਦਿੱਤੀ, ਕਿੱਡੀ ਵੱਡੀ ਗੱਲ ਹੈ। ਤੇ ਮੀਆਂ ਸਾਹਿਬ ਨਵਾਜ਼ ਸ਼ਰੀਫ ਜਿਹੜੇ ਆ, ਉਹਨਾਂ ਨੇ ਉਹਨਾਂ ਦੇ ਘਰ ਗਏ ਆ ਆਪਣੇ ਮੋਦੀ ਸਾਹਿਬ, ਤੁਹਾਡੇ ਸਾਹਮਣੇ ਵੀਡੀਓ ਨੇ, ਉਹ ਦੇਖ ਲਓ। ਕੋਸ਼ਿਸ਼ ਪੋਲੀਟੀਸ਼ੀਅਨ ਵੀ ਕਰਦੇ, ਪਰ ਉੱਥੇ ਪੋਲੀਟੀਸ਼ਨ, ਇੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ, ਮੈਂ ਹੁਣ ਦਿਆਂ ਦੀ ਨਹੀਂ ਗੱਲ ਕਰਦਾ, ਕੋਈ ਵੀ ਹੋਵੇ, ਜਿਹੜੀ ਗੱਲ ਕਰਦੇ ਫੌਜ ਮੰਨਦੀ ਹੈ, ਆਪਾਂ ਵੀ ਮੰਨਦੇ ਹਾਂ ਉਹਨਾਂ ਦੀ, ਠੀਕ ਹੈ ਨਾ। ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਐਲਾਨੇ ਜੰਗ। ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਨੂੰ। ਉੱਥੇ ਤੇ ਇਹ ਹੁੰਦਾ ਹੈ ਰੱਬਾ ਉਮਰ ਪੂਰੀ ਕਰ ਲਵੇ, ਜਾਂ ਇਹਨੇ ਹੁਣ ਬਾਕੀ ਦੀ ਉਮਰ ਜੇਲ੍ਹ 'ਚ ਜਾਣਾ ਜਾਂ ਇਹਨੂੰ ਫਾਹੇ ਟੰਗ ਦੇਣਾ। ਉਹ ਤਾਂ ਮੁਲਕ ਹੀ ਅਜੀਬੋ ਗਰੀਬ ਹੈ। ਲੋਕ ਆਪਾਂ ਲੋਕ ਐਕਚੁਅਲੀ ਉਹ ਯਾਰ ਆਪਣੀ ਆ, ਇੱਕੋ ਹੀ ਆ, ਕੋਈ ਕਹਾਣੀ ਨਹੀਂ। ਉਹ ਨਹੀਂ ਚਾਹੁੰਦੇ ਜੰਗ ਲੱਗੇ, ਬੜੇ ਪਿਆਰੇ ਲੋਕ ਆ, ਇੱਥੋਂ ਹੀ ਗਏ ਆ ਨਾਲੇ, ਉਹ ਕਿਹੜੇ ਆਏ ਉੱਥੇ
ਅੱਛਾ ਜੀ, ਤੁਸੀਂ ਕਿਹਾ ਜਿਵੇਂ ਕਿ ਸਾਰੇ
ਟੈਗ ਲਾਉਂਦੇ। ਗੈਰਤਮੰਦ ਆ, ਗੈਰਤਮੰਦ ਮੈਂ ਤਾਂ ਲਫ਼ਜ਼ ਯੂਜ਼ ਕਰਦਾ ਹੁੰਦਾ।
ਜੀ
ਬਦਕਿਸਮਤ ਲੋਕ ਆ। ਜੇ ਕੋਈ ਸੱਚ ਬੋਲਦਾ, ਉਹ ਉਦੋਂ ਵੀ ਮਾਣ ਸੀਗਾ ਮੁੰਡਾ ਦਲਜੀਤ, ਹੁਣ ਵੀ ਸਾਡਾ ਮਾਣ ਹੈ ਤੇ ਰਹੇਗਾ ਵੀ, ਕੋਈ ਗੱਲ ਨਹੀਂ।
ਜੀ।
ਪਰ ਮੇਰੀ ਬੇਨਤੀ, ਜੇ ਕੋਈ ਸੁਣੇ ਤਾਂ ਫੇਰ ਹੀ ਹੈ ਨਾ। ਜਿਹੜੇ ਐਡੇ ਐਡੇ ਲੋਕਾਂ ਦੀ ਨਹੀਂ ਸੁਣ ਰਿਹਾ ਤਾਂ ਮੇਰੀ ਗਰੀਬ ਦੀ ਕਿਹਨੇ ਸੁਣਨੀ? ਪਰ ਮੇਰਾ ਫਰਜ਼ ਜ਼ਰੂਰ ਬਣਦਾ ਸੀ। ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਨਹੀਂ ਸੀ ਹੁੰਦਾ ਜਿੰਨਾ ਖਾਮੋਸ਼ ਹਾਂ ਬੜੇ ਅਰਸੇ ਤੋਂ। ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ, ਅੰਦਰ ਕੈਫੀਅਤ ਹੀ ਨਹੀਂ, ਬਸ ਉਹ ਕੈਫੀਅਤ ਹੀ ਇੱਦਾਂ ਦੀ ਬਣੀ ਰਹਿੰਦੀ ਕਿ मुझे तो होश नहीं, आप मशवरा दीजिए, कहाँ से छेड़ूँ फसाना, कहाँ तमाम करूँ। ਅਸੀਂ ਰੋਜ਼ ਪ੍ਰੈਸ 'ਚ ਰਹਿਣ ਵਾਲੇ ਲੋਕ, ਹੁਣ ਮੈਂ ਕੋਈ ਵਜ੍ਹਾ ਹੀ ਘਰ 'ਚ ਐਸੀਆਂ ਹੋ ਗਈਆਂ ਜਿਹਦੇ ਨਾਲ ਤਨਹਾਈਆਂ ਦੇ ਵੱਸ ਪੈ ਗਿਆ। ਅਦਰਵਾਈਜ਼ ਸੱਚ ਬੋਲਣਾ ਚਾਹੀਦਾ।